ਅਸੀਂ ਸਰਕਾਰੀ ਤੌਰ ਤੇ ਵੀ ਮਦਦ ਕਰਦੇ ਪਏ ਆ। ਪੂਰੇ ਪੰਜਾਬ ਦੇ ਵਿੱਚੋਂ ਸਾਡੀ ਯੂਥ ਦੀ ਟੀਮ ਵੀ ਬਹੁਤ ਮਦਦ ਕਰਦੀ ਪਈ ਆ। ਜਿੱਥੇ ਜਿੱਥੇ ਹੜ੍ਹ ਪੀੜਤ ਏਰੀਏ ਆ, ਹੜ੍ਹ ਨਾਲ ਜਿਹੜਾ ਨੁਕਸਾਨ ਹੋਇਆ, ਉਹਨਾਂ ਕਿਸਾਨਾਂ ਦੀ ਸਾਡੀ ਯੂਥ ਦੀ ਟੀਮ, ਸਾਡੇ ਸਰਪੰਚ, ਸਾਡੇ ਚੇਅਰਮੈਨ, ਸਾਡੇ ਸਾਰੇ ਹੀ ਆਗੂ ਤੇ ਸਾਡੇ ਸਾਰੇ ਹੀ ਵਰਕਰ ਸਾਰੇ ਰਲ ਮਿਲ ਕੇ ਮਿਹਨਤ ਕਰਦੇ ਪਏ ਆ ਤੇ ਸਾਰੇ ਮਦਦ ਲਈ ਅੱਗੇ ਆ ਕੇ ਜਿੰਨੇ ਜੋਗਾ ਕੋਈ, ਭਾਵੇਂ ਕੋਈ 100 ਰੁਪਈਏ ਜੋਗਾ ਤੇ ਭਾਵੇਂ ਕੋਈ 50,000 ਜੋਗਾ ਤੇ ਭਾਵੇਂ ਕੋਈ 2 ਲੱਖ ਜੋਗਾ, ਜਿੰਨੇ ਜੋਗਾ ਉਨੀ ਉਨੀ ਹਰ ਬੰਦਾ ਮਦਦ ਕਰਦਾ ਪਿਆ। ਹੁਣ ਜਿਹੜਾ ਅਸੀਂ ਰਾਹਤ ਕੈਂਪ ਸ਼ੁਰੂ ਕੀਤਾ, ਇਹ ਕੈਂਪ ਸ਼ੁਰੂ ਕਰਨ ਦਾ ਮੇਨ ਮਕਸਦ ਇਹੋ ਹੀ ਵੀ ਜਦੋਂ ਆਪਾਂ ਜਾਂਦੇ ਹਾਂ ਬੰਨ੍ਹ ਦੇ ਉੱਤੇ ਤੇ ਜਦੋਂ ਮਿੱਟੀ ਵਾਲੀਆਂ ਟਰਾਲੀਆਂ ਖੜ੍ਹੀਆਂ ਹੁੰਦੀਆਂ, ਜਾਮ ਲੱਗਾ ਹੁੰਦਾ, ਤੇ ਉਹ ਕਈ ਵਾਰਾਂ ਫਿਰ ਉਹ ਜਿਹੜਾ ਟਰਾਲਾ ਲੱਦਿਆ, ਇੱਕ ਜਾਂ ਦੋ ਟਰਾਲੇ ਲੱਦੇ ਆ, ਉਹ ਇੱਕੇ ਪਿੰਡ ਨੂੰ ਹੀ ਮੁੜ ਕੇ ਦੇਣਾ ਪੈਂਦਾ ਵੀ ਅੱਗੇ ਰਸਤਾ ਬੰਦ ਹੁੰਦਾ। ਉਹਦੇ ਵਿੱਚ ਕੀ ਹੁੰਦਾ ਵਾ, ਕਈ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਹੁੰਦਾ, ਉਹ ਵੀ ਲੈ ਜਾਂਦੇ ਆ ਚੀਜ਼, ਤੇ ਵੈਸੇ ਚੀਜ਼ ਤੇ ਚਾਹੀਦੀ ਆ, ਉਹਨੂੰ ਹੀ ਮਿਲਣੀ ਚਾਹੀਦੀ ਆ। ਰਾਸ਼ਨ, ਫੀਡ, ਚੋਕਰ, ਜਿਹਦਾ ਸਾਰਾ ਕੁਝ ਤਬਾਹ ਹੋ ਗਿਆ, ਬਰਬਾਦ ਹੋ ਗਿਆ, ਸਮਾਨ ਉਸੇ ਨੂੰ ਹੀ ਮਿਲਣਾ ਚਾਹੀਦਾ।